ਹੁਸ਼ਿਆਰਪੁਰ ਦੇ ਠਾਣਾ ਤਲਵਾੜਾ ਅਦੀਨ ਆਉਂਦੇ ਪਿੰਡ ਨਮੋਲੀ ਚ ਚੋਰਾਂ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾਉਂਦੇ ਹੋਏ ਆ ਘਰ ਚ ਪਏ ਸੋਨੇ ਦੇ ਗਹਿਣੇ ਅਤੇ ਨਕਦੀ ਚੋਰੀ ਕਰ ਲਈ ਗਈ ਤੇ ਫਰਾਰ ਹੋ ਗਏ ਸੂਚਨਾ ਤੋਂ ਬਾਅਦ ਠਾਣਾ ਤਲਵਾੜਾ ਦੇ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ ਜਾਣਕਾਰ ਦਿੰਦੇ ਆ ਪਰਿਵਾਰ ਨੇ ਦੱਸਿਆ ਕਿ ਉਹਨਾਂ ਦੇ ਕੁਝ ਮੈਂਬਰ ਇਲਾਜ ਲਈ ਦਿੱਲੀ ਗਏ ਹੋਏ ਸੀ ਤੇ ਕੁਝ ਮੈਂਬਰ ਰਿਸ਼ਤੇਦਾਰਾਂ ਦੇ ਗਏ ਹੋਏ ਸੀ ਉਹਨਾਂ ਨੇ ਦੱਸਿਆ ਕਿ ਜਦੋਂ ਉਹ ਘਰ ਵਾਪਸ ਆਏ ਤਾਂ ਘਰ ਦੇ ਦਰਵਾਜ਼ੇ ਟੁੱਟੇ ਹੋਏ ਸੀ ਤੇ ਘਰ ਅੰਦਰ ਦਾ ਸਮਾਨ ਵੀ ਖਿਲਰਿਆ ਪਿਆ ਸੀ ਤੇ ਚੋਰਾਂ ਵੱਲੋਂ ਅਲਮਾਰੀ ਦੇ ਲਕ੍ਰਾਂ ਦੇ ਵੀ ਭੰਨ ਤੋੜ ਕੀਤੀ ਹੋਈ ਸੀ ਉਹਨਾਂ ਦੱਸਿਆ ਕਿ ਚੋਰ ਘਰ ਚ ਪਏ 8 ਤੋਂ 10 ਤੋਲੇ ਦੇ ਕਰੀਬ ਸੋਨੇ ਦੇ ਗਹਿਣੇ ਅਤੇ ਕੁਝ ਨਕਤੀ ਚੋਰੀ ਕਰਕੇ ਲੈ ਗਏ ਤੇ ਇਸ ਚੋਰੀ ਨਾਲ ਉਹਨਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋਇਆ ਚੋਰੀ ਦੀ ਸੂਚਨਾ ਮਿਲਦੇ ਤਲਵਾੜਾ ਪੁਲਿਸ ਤੇ ਐਸ ਐਚ ਓ ਪੁਲਿਸ ਪਾਰਟੀ ਸਮੇਤ ਮੁੱਖੇ ਤੇ ਪਹੁੰਚ ਕੇ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ ਤੇ ਕਿਹਾ ਕਿ ਪੁਲਿਸ ਜਲਦ ਚੋਰਾਂ ਨੂੰ ਕਾਬੂ ਕਰ ਲਵੇਗੀ ਹੁਸ਼ਰਪੁਰ ਦੇ ਉਸ ਦੇ ਨਾਲ ਜੋਨੀ ਗੇਰਾ ਦੀ ਰਿਪੋਰਟ ਨਮੋਲੀ ਇਹ ਕੀ ਹੋਇਆ ਤੁਹਾਡੇ ਘਰ ਕਿ ਨਹੀਂ ਘਰ ਹੈ ਨਹੀਂ ਜੇ ਲਈ ਘਰ ਆਏ ਇੱਥੇ ਘਰ ਆਏ ਤਾਂ ਸਾਡਾ ਜਿੰਦਾ ਵੱਡੇ ਅੰਦਰ ਦੇਖਿਆ ਤਾਂ ਤੁੰਬਾ ਸਾਰੀਆਂ ਕੱਢ ਲਈਆਂ ਕੋਈ ਚੀਜ਼ ਨਹੀਂ ਮੇਰੇ ਘਰ ਰਹੀ ਖਾਲੀ ਹੋ ਗਏ ਕਿੱਥੇ ਗਏ ਸਿੱਧੇ ਆਹੀ ਕੁੜੀ ਦੇ ਗਈ ਮੇਰੇ ਬੱਚੇ ਦਾ ਆਪਰੇਸ਼ਨ ਹੀ ਮੇਰੇ ਪੋਤੇ ਦਾ ਦਿੱਲੀ ਦਿੱਲੀ ਆਪਰੇਸ਼ਨ ਮੇਰਾ ਪੋਤਾ ਤਾਂ ਮੈਨੂੰ ਗਿਆ ਅਹੀਂ ਤਾਂ ਕੁੜੀ ਦੇ ਗਈ ਬਾਤ ਦੂਏ 27 ਤਰੀਕ ਨੂੰ ਹਾਂ ਤਾਂ ਪ੍ਰੇਸ਼ ਮੈਨੂੰ ਮੈਨੂੰ ਦੱਸਿਆ ਕਿ ਮੁੰਡੇ ਦੇ ਤਾਰਾ ਲੱਗੀਆਂ ਬੀਡੀਏ ਕਾਲ ਤੇ ਮੈਂ ਗਿਆ ਛੇ ਕੋ ਮੈਨੂੰ ਕੁਝ ਹੁੰਦਾ ਹੈ ਪੁੱਤ ਤਾਂ ਮੈਂ ਰੋਣ ਲੱਗ ਪਈ ਮੈਨੂੰ ਬਿਲ ਲੱਗ ਗਈ ਗਏ ਕਰੋ ਮੈਂ ਚਲ ਗਈ ਮिन्नੂ ਕੀ ਪਤਾ ਮੇਰੇ ਇਹ ਕੰਮ ਹੋਣੇ ਆ ਕਿੰਨਾ ਕੁ ਸੋਨਾ ਸੀਗਾ ਸੋਨਾ ਮੇਰਾ ਸਾਰਾ ਹੀ ਕਿੰਨਾ ਹੀ ਸੋਨਾ ਹੈਗਾ ਸਭ ਕੁਝ ਮੇਰੀ ਨੌ ਦੀਆਂ ਡੁੰਬਾਂ ਮੇਰੀਆਂ ਡੁੰਬਾਂ ਸਾਰੀਆਂ ਸਿੰਘੀਆਂ ਤਿੰਨ ਚਾਰ ਗੁੱਠੀਆਂ ਵਾਲੀਆਂ ਬੋਟੀ ਦਾ ਸ਼ਟ ਪੂਰਾ ਚ ਗੁੱਠੀ ਸੇ ਹਾਰ ਮੇਰੀਆਂ ਚਾਨੀਆਂ ਮੇਰੇ ਬਾਲੀਆਂ ਮੇਰੇ ਕਾਂਟੇ ਸਭ ਕੁਝ ਮੇਰਾ ਲੈ ਗਏ ਕੁਝ ਨਹੀਂ ਮੇਰਾ ਛੱਡ ਗਏ ਇਹ ਸਾਰਾ ਇਸਮਾਨ ਤੁਹਾਨੂੰ ਲੱਗੇ ਘਰ ਕੋਈ ਨਹੀਂ ਸੀਗਾ ਉਹ ਜਦੋਂ ਮਤਲਬ ਜਦੋਂ ਹੋਈ ਚੋਰੀ ਕੋਈ ਵੀ ਨਹੀਂ ਹੁਣ ਦੇਖਿਆ ਆਣ ਕੇ ਅੱਜ ਆਏ ਆਂ ਅਸੀਂ 2:00 ਵਜੇ ਕਹਿੰਦਾ ਮੰਮੀ ਜ਼ਿੰਦਾਬੱਦ ਵੱਡੇ ਆ ਗਏ ਨੇ ਮੈਂ ਕਿਹਾ ਛੇਕੂ ਕੰਮ ਹੋ ਗਿਆ ਬੈ ਸੋਨੇ ਦਾ ਬਜੇਲੰਦਰ ਕੇ ਤਾਂ ਸਭ ਕੁਝ ਕੱਖ ਵੀ ਹੈ ਨਹੀਂ پیسے ਪੂਸੇ ਵੀ ਸੀ ਹਾਂ 3000 ਰੁਪਈਆ ਸੀਗਾ ਝੋਲੇ ਤੋਂ ਕੱਢ ਲਿਆ ਗਏ ਨੇ ਤੇ ਹੁਣ ਸ਼ਿਕਾਇਤ ਦਿੱਤੀ ਪੁਲਿਸ ਨੂੰ ਹਾਂਜੀ ਦਿੱਤੀ ਆ ਸ਼ਿਕਾਇਤ ਪੁਲਸ ਵਾਲੇ ਬੈਠੇ ਹੋ ਭਾਈ ਜਾਨ ਕੇ ਅੱਛਾ ਜੀ ਕੀ ਮੰਗਤੀ ਕਰਦੇ ਤੁਸੀਂ ਕੁਝ ਵੀ ਨਹੀਂ ਮੈਂ ਤਾਂ ਕੱਖ ਵੀ ਨਹੀਂ ਕਾਦੀ ਘਰੇ ਹੀ ਰਹਿਨੀ ਆ ਮੰਗ ਕੀ ਕਰਦੇ ਹੋ ਤੁਸੀਂ ਮੇਰਾ ਸੋਨਾ ਮੈਨੂੰ ਵਾਪਸ ਮਿਲਣਾ ਚਾਹੀਦਾ ਆ ਮੇਰੀ ਤੁੰਬਾ ਸਾਰੀਆਂ ਹੀ ਕਾਢ ਲਏ ਆ ਉਹਨਾਂ ਨੇ ਮੇਰਾ ਪਰਵਾਚ ਕਰਦੇ ਕੀ ਹੈਗੇ ਮੇਰਾ ਮੁੰਡੇ ਬਾਹਰ ਪਤੀ ਹੋਇਓ ਮੇਰਾ ਬਤ ਮੇਰਾ ਬੰਦਾ ਤਾਂ ਹੀ ਦੋਨੇ ਘਰ ਰਹਿਨੇ ਹੁੰਨੇ ਆ ਨੋਆ ਮੇਰੀ ਨਾਲ ਰਹਿੰਦੀ ਮੇਰੇ ਹਾਂਜੀ ਅੱਛਾ ਜੀ ਇਹ ਚੋਰੀ ਕਿਸ ਤਰ੍ਹਾਂ ਹੋਈ ਚੋਰੀ ਹੁਣ ਆਹੀ ਕੀ ਦੱਸਿਆ ਸਾਡੇ ਪਿੱਛੋਂ ਹੋਈ ਏ ਚੋਰੀ ਆਹੀ ਘਰ ਨਹੀਂ ਸੀਗੇ ਕਿੱਥੇ ਗਿਆ ਸੀ ਆਹੀ ਆਪਣੇ ਮੇਰੀ ਕੁੜੀ ਐ ਮੇਰ ਪਟੋਲੀ ਮੇਰੀ ਵੱਡੀ ਕੁੜੀ ਉਹਦੇ ਕੋ ਗਿਆ ਹੀ ਸੀ ਜੀ ਕਿਉਂਕਿ ਉਹ ਮੁੰਡਾ ਉੱਥੋਂ ਗਿਆ ਹੀਗਾ ਦਿੱਲੀ ਨੂੰ ਤਾਂ ਆਹੀ ਕਹ ਪੀ ਆਹੀ ਉੱਥੇ ਉਹਦਾ ਸੁਆਗਤ ਕਰਦੇ ਆ ਜਾ ਕੇ ਉੱਥੋਂ ਸਵੇਰੇ ਫਿਰ ਹੁਣ ਆਏ ਆਂ ਜੀ ਤੇ ਚੋਰੀ ਕਦੋਂ ਹੋਈ ਕਦੋਂ ਕੱਲ ਹੋਈ ਹੈ ਚੋਰ ਇਹ ਨਹੀਂ ਪਤਾ ਕਦੋਂ ਹੋਈ ਹੈ ਪਤਾ ਸੰਗ ਕਦੋਂ ਹੋਈ ਹੈ ਪਤਾ ਨਹੀਂ ਕਦੋਂ ਹੋਈ ਹੈ ਕੋਈ ਪਤਾ ਨਹੀਂ ਕਿੰਨਾ ਕ ਸੋਨਾ ਸੀਗਾ ਸੋਨਾ ਕੋਈ 7 ਤੋਲੇ ਹੋਣਾ ਹੀ ਹੈ ਹਮ 7 ਤੋਲੇ ਕੈਸ਼ ਵੀ ਸੀਗਾ ਕੈਸ਼ ਵੀ ਸੀਗਾ 3000 ਰੁਪਏ ਕੈਸ਼ ਰੱਖ ਕੇ ਕਿਉਂ ਹੈ ਜੀ ਉਹ ਵੀ ਗਿਆ ਨਾਲ ਹੀ ਕਿਤਾਬ ਅਲਮਾਰੀ ਦੇ ਟੋੜੇ ਹੈ ਅਲਮਾਰੀ ਚੋਂ ਕੱਢਿਆ ਸਮਾਨ ਅਲਮਾਰੀ ਚੋਂ ਉਮਾਰੀ ਦਾ ਤਾਲਾ ਤੋੜ ਲਿਆ ਪਹਿਲੇ ਉਹ ਜਿੰਦਰਾ ਤੋੜਿਆ ਤੇ ਉਸ ਤੋਂ ਬਾਅਦ ਅਲਮਾਰੀ ਦਾ ਵੀ ਤਾਲਾ ਤੋੜ ਲਿਆ আচ্ছা ਜੀ ਤੁਹਾਨੂੰ ਕੀ ਮੰਗ ਕਰਦੇ ਹੋ ਮੰਗ ਕੀ ਕਰਨੀ ਆਹੀਂ ਸਾਨੂੰ ਇਹ ਕਹਿੰਦੇ ਭਜੇ ਨੇ ਪਾਏ ਕੀਤਾ ਕੰਮ ਹੋ ਸਾਨੂੰ ਵਾਪਸ ਦੇ ਦੇ ਅਸੀਂ ਤਾਂ ਮੇਰੇ ਮੋਢੇ ਦਾ ਥੋੜਾ ਆਪਰੇਸ਼ਨ ਸੀਗਾ ਦਿਲ ਦਾ ਛੇਦ ਸੀ ਉਹਦੇ ਵਿੱਚ ਤੇ ਮੈਂ ਤਾਂ ਗਿਆ ਸੀ 22 ਤਰੀਕ ਦਾ ਗਿਆ ਸੀਗਾ ਮੈਂ ਤੋ ਮੰਮੀ ਹੁਣੇ ਮੈਂ ਵੀਡੀਓ ਕਾਲ ਕਰਕੇ ਦੱਸਿਆ ਮੰਮੀ ਹੁਣਾਂ ਨੂੰ ਤੇ ਮੰਮੀ ਹੁਣਾਂ ਨੂੰ ਟੈਨਸ਼ਨ ਜੀ ਪੈ ਗਈ ਤੇ ਮੈਂ ਮੰਮੀ ਹੁਣਾਂ ਨੂੰ ਕਿਹਾ ਕਿ ਤੁਸੀਂ ਦੇਹਰਣਾਣਾ ਜਾਓ ਕੋਈ ਗੱਲ ਨਹੀਂ ਤੇ 27 ਤਰੀਕ ਨੂੰ ਮੰਮੀ ਹੁਣੇ ਗਏ ਇੱਥੇ ਸ਼ਾਮ ਨੂੰ ਗਏ ਸੀਗੇ ਉਸ ਤੋਂ ਬਾਅਦ ਅੱਜ ਆਏ ਸੀਗੇ ਅੱਜ ਜਦੋਂ ਮੈਂ ਸਕੂਟੀ ਖੜੀ ਕੀਤੀ ਤੇ ਨਾਲ ਦੇਖਿਆ ਤਾਂ ਬਗੇਟ ਬੰਦ ਸੀਗਾ ਤੇ ਦਰਵਾਜ਼ਾ ਖੁੱਲਾ ਸੀਗਾ ਤੋੜਿਆ ਸੀਗਾ ਅੰਦਰ ਤਾਂ ਜਦੋਂ ਅੰਦਰ ਗਏ ਤੇ ਪੂਰਾ ਉਹਨਾਂ ਨੇ ਕੀਤਾ ਸੀਗਾ ਚੋਣ ਸੋਨਾ ਵਗੈਰਾ ਲੈ ਗਏ ਗੂਟੀ ਵਗੈਰਾ ਸਭ ਕੁਝ ਹੀ ਸੀਗਾ ਵਿੱਚ ਪੈਸੇ ਵੀ ਸੀਗੇ ਸਭ ਕੁਝ ਲੈ ਗਈ ਕਿੰਨਾ ਕੁ ਸੋਨਾ ਸੀਗਾ ਡੋਟਰ ਦੀ ਸਾੜੀ ਆ ਤੁਹਾਡਾ ਕਤੋਂ ਕਤੋਂ 10 ਕਤਲਾ ਸੋਨਾ ਸੀਗਾ ਤੇ ਲੱਗਿ ਛਕੇ ਕਿਸੇ ਨੂੰ ਪਤਾ ਨਹੀਂ ਚੱਲੇ ਜਦੋਂ ਚੋਰੀ ਨਹੀਂ ਜੀ ਕਿਸੇ ਨੂੰ ਪਤਾ ਨਹੀਂ ਚੱਲੇ ਜੀ ਜਦੋਂ ਆਏ ਪੁੱਛਿਆ ਵੀ ਕਿੰਦੇ ਸਾਨੂੰ ਤਾਂ ਪਤਾ ਨਹੀਂ 2 ਦਿਨ ਪਹਿਲੇ ਨੇਰੀ ਨੂੰਲੀ ਚਲੀ ਸੀਗੀ ਤੁਸੀਂ ਘਰੋਂ ਸ਼ਿਕਾਇਤ ਕੀਤੀ ਹੈ ਪੁਲਿਸ ਨੂੰ ਹਾਂ ਜੀ ਹਾਂ ਜੀ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ ਜੀ ਉਹ ਹੁਣ ਕਾਰਵਾਈ ਕਰ ਰਹੇ ਹਾਂ ਹਾਂ ਜੀ ਹਾਂ ਜੀ ਕਰ ਰਹੇ ਆ ਕਾਰਵਾਈ ਕੀ ਮੰਗ ਕੀ ਕਰਦੇ ਤੁਸੀਂ ਜੋ ਜੋ ਸਾਡਾ ਗਿਆ ਉਹ ਸਾਨੂੰ ਮਿਲਣਾ ਚਾਹੀਦਾ ਜੀ ਸਾਨੂੰ ਸੰਦ ਮੋਲੀ ਪਿੰਡਾਂ ਚ ਚੋਰੀ ਹੋਈ ਆ ਕੀ ਹੋਇਆ ਸੀ ਸਾਨੂੰ ਹੁਣੇ ਹਜੇ ਤਲਾਸ਼ ਸੀ ਦੀ ਨੰਬੋਲੀ ਪਿੰਡ ਦੇ ਵਿੱਚ ਚੋਰੀ ਹੋਈ ਆ ਉੱਥੇ ਘਰ ਜਾ ਕੇ ਪਤਾ ਲੱਗਾ ਵੀ ਆ ਮਲਕੀਤ ਕੌਰ ਸੀਗੀ ਉਹਦੇ ਘਰ ਦੇ ਨਾਲ ਹੰਕਾਰ ਸਿੰਘ ਆ ਤੇ ਸਾਰੇ ਟੱਬਰ 26 ਤਰੀਕ ਦੇ ਗਏ ਹੋਏ ਸੀਗੇ ਘਰ ਇਹਨਾਂ ਦੇ ਬੰਦ ਸੀਗੇ ਤਾਲੇ ਲੱਗੇ ਸੀਗੇ ਤੇ ਜਦੋਂ ਅੱਜ ਆਏ ਆ ਤੇ ਤਾਲੇ ਟੁੱਟੇ ਹੋਏ ਸੀ ਤੇ ਕਹਿੰਦੇ ਜੰਦਰੋਂ ਸਾਡਾ ਸੋਨਾ ਚੋਰੀ ਹੋ ਗਿਆ ਬਾਕੀ ਹਰੇ we at gna university see potential in everyone and everything around us we drive innovation and entrepreneurship we groom competent global citizens to effect positive change around them